ਰੁਤਬਾ ਕੱਟਦਾ ਇਹ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ, ਕਿ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ, ਇਹ ਹੱਸ ਕੇ ਬੁਲਾ ਲਵੇ ਕਿਧਰੇ। ਸੋ ਸਰਤਾਜ ਦੇ ਪਿੰਡ ਹੁਸ਼ਿਆਰਪੁਰ ਪਹੁੰਚੇ ਆ। ਸਰਤਾਜ ਨੂੰ ਯਾਦ ਕਰਨਾ ਜ਼ਰੂਰੀ ਹੈ, ਕਿਉਂਕਿ ਸਤਿੰਦਰ ਸਰਤਾਜ ਜੋ ਕਿ ਪੰਜਾਬ ਦੀ ਇੱਕ ਆਵਾਜ਼ ਹੈ, ਸਾਨੂੰ ਮਾਣ ਹੈ ਸਾਡੇ ਵੀਰ ਤੇ, ਪੰਜਾਬੀ ਮਾਂ ਬੋਲੀ ਨੂੰ ਉਹਨੇ ਬੁਲੰਦੀਆਂ ਤੱਕ ਲੈ ਗਏ ਆ। ਤੇ ਹੁਸ਼ਿਆਰਪੁਰ ਸਤੌਰ ਪਿੰਡ ਹੈ ਸਰਤਾਜ ਦਾ, ਤੇ ਅਸੀਂ ਸਾਰੇ ਉਸਦੇ ਇਲਾਕੇ ਵਿੱਚੋਂ ਹੀ ਨਿਕਲ ਰਹੇ ਹਾਂ। ਤੇ ਹੁਣ ਨਾਸ਼ਤਾ ਕਰਵਾ ਰਹੇ ਆ ਸੁਖਦੇਵ ਸਿੰਘ ਗਿੱਲ ਹੋਰੀ। ਪੰਜੀਰੀ ਸਹੁਰਿਆਂ ਦੀ ਕਾਜ ਤੇ ਪਈ ਹੈ, ਆਨੰਦ ਹੀ ਆਨੰਦ।